ਅੱਜ ਅਸੀਂ ਪਿੰਡ ਜੱਸੀ ਬਾਗਵਾਲੀ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਮਨਜੀਤ ਸਿੰਘ ਧਨੇਰ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਪਿੰਡ ਇਕਾਈ ਦੀ ਚੋਣ ਕੀਤੀ ਹੈ। ਉਹਨਾਂ ਨੇ ਮਨਜੀਤ ਸਿੰਘ ਧਨੇਰ ਦੀ ਅਗਵਾਈ ਨੂੰ ਵੇਖਦਿਆਂ ਤੇ ਇਸ ਜਥੇਬੰਦੀ ਦਾ ਪੱਲਾ ਫੜਿਆ ਤੇ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੁਸੀਂ ਜਿੱਥੇ ਵੀ ਸਾਡੀ ਡਿਊਟੀ ਲਾਓਗੇ, ਅਸੀਂ ਉਸ ਜਗ੍ਹਾ ਦੇ ਉੱਤੇ ਹਾਜ਼ਰ ਹੋਵਾਂਗੇ। ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਜੋ ਉਹਨਾਂ ਦੇ ਕੰਮਕਾਜ ਰੁਕੇ ਪਏ ਸੀ ਜਾਂ ਪ੍ਰਸ਼ਾਸਨ ਉਹਨਾਂ ਨਾਲ ਕੋਈ ਵੀ ਧੱਕਾ ਕਰਦਾ ਸੀ, ਅਸੀਂ ਅੱਜ ਤੋਂ ਬਾਅਦ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਉਹ ਇਕਾਈ ਚੁਣਨ ਦੇ ਵਿੱਚ ਬਲਾਕ ਪ੍ਰਧਾਨ ਬੰਤਾ ਸਿੰਘ ਤੇ ਮੈਂ ਇਕਬਾਲ ਸਿੰਘ ਪਥਰਾਲਾ, ਜਨਰਲ ਸਕੱਤਰ ਬਲਾਕ ਸੰਗਤ, ਤੇ ਗੋਰਾ ਸਿੰਘ ਬਾਂਡੀ, ਉਹਨਾਂ ਦੀ ਇਕਾਈ ਦੀ ਚੋਣ ਕਰਕੇ ਆਏ ਹਾਂ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਤੁਹਾਡਾ ਕਿਤੇ ਵੀ ਕੋਈ ਵੀ ਕੰਮ ਹੋਊਗਾ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਇਸ ਕਰਕੇ ਅਸੀਂ ਪਿੰਡ ਜੱਸੀ ਬਾਗਵਾਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਇਹ ਜਥੇਬੰਦੀਆਂ ਨਾਲ ਜੁੜਦੇ ਨੇ, ਕਿਉਂਕਿ ਜੇ ਉਹ ਮੋਦੀ ਸਰਕਾਰ ਹਰ ਰੋਜ਼ ਨਵੇਂ ਕਾਨੂੰਨ ਲੈ ਕੇ ਆ ਰਹੀ ਹੈ, ਇਸ ਦਾ ਕਰਕੇ ਲੋਕ ਸਰਕਾਰਾਂ ਤੋਂ ਅੱਕੇ ਹੋਏ ਤੇ ਜਥੇਬੰਦੀਆਂ ਦਾ ਪੱਲਾ ਫੜ ਰਹੇ ਨੇ। ਤੇ ਅਸੀਂ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਜਥੇਬੰਦੀਆਂ ਨਾਲ ਜੁੜੋ, ਜੋ ਆਪਾਂ ਇਹ ਮੋਦੀ ਸਰਕਾਰ ਨੂੰ ਝੁਕਾ ਸਕੀਏ ਤੇ ਆਪਣੇ ਹੱਕ ਲੜ ਕੇ ਲੈ ਸਕੀਏ, ਕਿਉਂਕਿ ਸਾਨੂੰ ਹਰ ਇੱਕ ਹੱਕ ਹੈ ਨਾ ਜਿਹੜਾ ਲੜ ਕੇ ਸੜਕਾਂ ਤੇ ਬਹਿ ਕੇ ਹੀ ਲੈਣਾ ਪੈਂਦਾ ਹੈ। ਸਰਕਾਰ ਸਾਡੀ ਗੱਲ ਨਹੀਂ ਸੁਣਦੀ ਜੇ ਅਸੀਂ ਝੰਡੇ 'ਚ ਡੰਡਾ ਨਾ ਪਾਈਏ। ਇੰਨਾ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਬਾਈ ਜੀ ਅੱਜ ਇੱਥੇ ਆਪਣਾ ਇੱਕ ਸਾਡੇ ਪਿੰਡੋਂ ਤਿੰਨ ਕਰਮਾਂ ਦਾ ਰਾਹ ਆਉਂਦਾ ਹੈ। ਹੁਣ ਤੱਕ ਸਾਨੂੰ ਗੌਰਮੈਂਟ ਕਹੀ ਗਈ ਤੁਹਾਡਾ ਇਹ ਰਾਹ ਪਾਸ ਹੈ, ਇੱਥੇ ਅੰਡਰ ਪੁਲ ਤੁਹਾਨੂੰ ਬਣਾ ਦਿਆਂਗੇ, ਵੀ 10 ਬਾਈ 10 ਦੀ ਪੁਲੀ ਬਣਾ ਦਿਆਂਗੇ, ਨਾਲੇ ਪਾਣੀ ਦੀ ਨਿਕਾਸੀ ਹੋ ਜੂ, ਨਾਲੇ ਲੰਘ ਜਿਆ ਕਰਿਓ। ਕੱਲ੍ਹ ਅਸੀਂ ਪੀਡੀ ਸਾਹਿਬ ਨੂੰ ਮਿਲ ਕੇ ਆਏ ਸੀ, ਐਸਡੀਐਮ ਨੂੰ ਮਿਲ ਕੇ ਆਏ, ਉਹ ਆਂਹਦੇ ਤੁਹਾਡਾ ਪਾਸ ਹੈ। ਇਹ ਆਂਹਦੇ ਪਾਸ ਨਹੀਂ, ਜ਼ਬਰਦਸਤੀ ਮਿੱਟੀ ਪਾਉਂਦੇ ਸੀ। ਅਸੀਂ ਫਿਰ ਅੱਜ ਇਹਨਾਂ ਦਾ ਕੰਮ ਰੋਕਿਆ। ਪਹਿਲਾਂ ਅਸੀਂ ਉਗਰਾਹਾਂ ਜਥੇਬੰਦੀ ਦੇ ਨਾਲ ਜੁੜੇ ਸੀ, ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਫਿਰ ਅਸੀਂ ਉਹਨਾਂ ਨੂੰ ਛੱਡ ਕੇ ਅੱਜ ਡਕੌਂਦਾ ਜਥੇਬੰਦੀ ਦਾ ਪੱਲਾ ਫੜਿਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੇ ਨਾਲ ਰਹਾਂਗੇ, ਤੁਹਾਡੀ ਮਦਦ ਕਰਾਂਗੇ, ਤੁਹਾਨੂੰ ਰਾਹ ਦਿਵਾਵਾਂਗੇ।
ਹਾਂਜੀ ਬਾਈ ਜੀ, ਕੀ ਪ੍ਰੋਗਰਾਮ ਅੱਜ ਤੁਹਾਡਾ ਤੇ ਕਿਹੜੀ ਜਥੇਬੰਦੀ ਨੂੰ ਤੁਸੀਂ ਚੁਣਿਆ, ਕਿਹੜੀ ਨੂੰ ਛੱਡ ਕੇ ਆਏ ਹੋ?
ਅੱਜ ਜੀ ਸਾਡਾ ਪ੍ਰੋਗਰਾਮ ਸੀਗਾ ਜਿਹੜਾ ਜੀ ਇੱਥੇ ਪ੍ਰਸ਼ਾਸਨ ਆਇਆ ਸੀ, ਸਾਡੇ ਨਾਲ ਧੱਕਾ ਕਰਦਾ ਸੀਗਾ ਤੇ ਅਸੀਂ ਉਹਦੇ ਵਾਸਤੇ ਪਹਿਲਾਂ ਤਾਂ ਉਗਰਾਹਾਂ ਨਾਲ ਕਿਹਾ ਸੀ ਉਹਨਾਂ ਨੂੰ, ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਫਿਰ ਅਸੀਂ ਜੀ ਡਕੌਂਦਾ ਨਾਲ ਗੱਲਬਾਤ ਕਰੀ ਹੈ, ਉਹਨਾਂ ਨੇ ਸਾਡੀ ਮਦਦ ਦੀ ਹਾਂ ਭਰੀ ਹੈ। ਤੇ ਸਾਡਾ ਜਿਹੜਾ ਇਹ ਪੁਲ ਹੈ, ਥੱਲੇ ਦੀ ਪੁਲੀ ਮੰਗਦੇ ਆ ਜੀ ਅਸੀਂ 3 ਬਾਈ 3 ਮੀਟਰ ਦੀ, ਜਿਹੜੀ 10 ਫੁੱਟ ਦੀ ਹੁੰਦੀ ਹੈ ਜੀ ਰਸਤਾ। ਸਾਡਾ ਇਹ ਰਸਤਾ ਤਿੰਨ ਖੇਤਾਂ ਨੂੰ ਜਾਣ ਵਾਲਾ, ਢਾਣੀਆਂ ਨੂੰ ਜਾਣ ਵਾਲਾ, ਉਹ ਇਹ ਬੰਦ ਕਰਦੇ ਸੀ ਜੀ। ਉਹਦੇ ਵਾਸਤੇ ਅਸੀਂ ਇਹ ਪੁਲੀ ਮੰਗਦੇ ਆ ਬਸ, ਅਸੀਂ ਕੋਈ ਐਂ ਨਹੀਂ ਵੀ ਪੁਲ ਵੱਡਾ ਮੰਗਦੇ ਆ। ਉਹਦੇ ਵਾਸਤੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਸੀ। ਅਸੀਂ ਇੱਥੇ ਬੈਠੇ ਸੀਗੇ ਤੜਕੇ ਦੇ, ਬਹੁਤ ਪ੍ਰਸ਼ਾਸਨ ਪੁਲਿਸ ਲੈ ਕੇ ਵੀ ਆਇਆ, ਸਾਡੇ ਨਾਲ ਧੱਕਾ ਕਰਿਆ। ਉਸ ਤੋਂ ਬਾਅਦ ਜੀ ਅਸੀਂ ਡਕੌਂਦਾ ਜੀ ਨੂੰ ਇਹਨਾਂ ਨਾਲ ਸੰਪਰਕ ਕਰਿਆ, ਇਹ ਹੁਣ ਆਏ ਜੀ ਸਾਡੀ ਮਦਦ ਤੇ। ਹੁਣ ਅਸੀਂ ਇਹਨਾਂ ਦੇ ਨਾਲ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ।